ਇੱਧਰ ਆਓ, ਤੁਹਾਨੂੰ ਲੰਗਰ ਦਾ ਹਾਲ ਵਿਖਾਈਏ। ਆ ਹੁਣ ਆਏ ਤੁਹਾਨੂੰ ਟਰਾਲੀਆਂ ਦੇਖਣ ਡੀਆਂ, ਲੋੜ ਤੇ ਹੋਣਾ ਇਹਨਾਂ ਲੋਕਾਂ ਨੂੰ। ਹੁਣ ਇੱਥੋਂ ਕੈਮਰਾਮੈਨ ਵੀ ਚੱਲ ਗਏ ਨੇ, ਰੀਲਾਂ ਵਾਲੇ ਵੀ ਚੱਲ ਗਏ ਨੇ, ਸਭ ਚੱਲ ਗਏ ਨੇ। ਮੈਂ ਇੱਥੇ ਹੀ ਆ ਜੀ ਮਹੀਨਾ।
ਸੱਤ ਗਾਈਆਂ ਉਹਦੀਆਂ ਮਰ ਗਈਆਂ ਨੇ ਤੇ ਘਰ ਵੀ ਡਿੱਗ ਪਿਆ ਵਿਚਾਰੇ ਦਾ, ਘਰ ਸੀ ਆ ਕਮਰੇ ਸੀ ਤੇ ਤੂੜੀ ਤਾੜੀ ਰੁੜ ਗਈ ਵਿਚਾਰੇ ਦੀ। ਹੁਣ ਉਹ ਤੁਹਾਡੇ ਕੋਲ ਹੁਣ ਮਗਰੋਂ ਇੱਕ ਲਵੇਰੀ ਲੱਤੀ ਉਹਦਾ ਰਮਦਾਸ ਲਾਗੇ ਪਿੰਡ 'ਚ।
ਕਿਹੜਾ ਪਿੰਡ ਜੀ ਉਹਦਾ? ਕਰਾਂਗੇ ਜੀ ਕੋਸ਼ਿਸ਼।
ਹਾਂਜੀ, ਇਹੋ ਜਿਹਾ ਸਾਨੂੰ ਸੱਤ ਗਾਈਆਂ ਉਹਦੇ।
ਉਹਦੀਆਂ ਕਿੰਨੀਆਂ ਗਾਈਆਂ ਨੇ? ਸੱਤ। ਕੱਲ ਸੱਦੋ, ਇੱਕ ਦੀ ਕਰਾਵਾਂਗੇ ਜੀ। ਜਿੰਨਾ ਦੇ ਨਹੀਂ ਲਿਖੇ ਲੋੜਵੰਦ ਆ, ਅਸੀਂ ਦੇ ਦਾਂਗੇ, ਸਵੇਰੇ ਦੇ ਦਾਂਗੇ। ਚਲ ਆ ਜਾਓ ਮਾਤਾ ਜੀ।
ਆ ਫੜੋ, ਆ ਫੜੋ ਆਪਣੇ।
ਆ ਲੈ ਮੇਰੀ ਭੈਣ,
ਆ ਬਾਜੀ ਗੁਰੂ ਯਾਦ ਹੈ ਜੀ।
ਮਾਤੀ ਕਰ ਦੋ ਨਾ ਯਾਰ, ਪਿੰਡ ਚੋਂ ਹੋਰ ਲਿਸਟ ਦੇ ਦਿਓ ਜਿਹਨੂੰ ਜਿਹਨੂੰ ਨਹੀਂ ਆਇਆ। ਦਸ ਵਜੇ ਪੁੱਜਦੇ ਹੋ ਜਾਣਗੇ ਜੀ। ਠੀਕ ਜੀ। ਤੁਸੀਂ ਜਿਹੜੀ ਲਿਸਟ ਬਣਾਉਣੀ ਆ ਉਹ ਸਾਨੂੰ ਬਣਾ ਦਿਓ। ਆਟਾ ਇੱਕ ਮੱਛਰਦਾਨੀ, ਛੋਟੀ ਭੈਣ ਇੱਕ ਤਰਪਾਲ ਸੀ ਜੀ ਇਹਨਾਂ ਦੀ। ਬੀਬੀ ਸੌਦਾ ਹੋਰ ਵੀ ਭੇਜ ਦਿੰਨੇ ਆ, ਜਿਹੜਾ ਜਿਹੜਾ ਆਉਂਦਾ ਕੱਲ ਦੇ ਦਾਂਗੇ ਤੁਹਾਨੂੰ। ਵਾਹਿਗੁਰੂ। ਦੋਸਤੋ, ਅੱਜ ਦਸਵਾਂ ਦਿਨ ਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇਸ ਕੈਂਪ ਨੂੰ। ਮੈਂ ਅੱਗੇ ਹੀ ਕਿਹਾ ਸੀਗਾ ਵੀ ਜਦੋਂ ਤੱਕ ਇਹ ਮਾਹੌਲ ਸੁਖਾਵਾਂ ਨਹੀਂ ਹੁੰਦਾ, ਉਦੋਂ ਤੱਕ ਪ੍ਰਮਾਤਮਾ ਸਾਡੇ ਕੋਲੋਂ ਇੱਥੇ ਸੇਵਾ ਲੈਂਦੇ ਰਹਿਣ, ਅਸੀਂ ਆਪਦੀ ਡਿਊਟੀ ਜਿਹੜੀ ਨਿਭਾਉਂਦੇ ਰਹੀਏ। ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਚੱਲਦਾ ਸੀਗਾ, ਉਹਦੇ ਨਾਲ ਨਾਲ ਅੱਜ ਜਿਹੜੀ ਅਚਾਰ ਦੀ ਸੇਵਾ ਸੀ ਡੰਗਰਾਂ ਵਾਸਤੇ, ਉਹ ਜਿਹੜੀ ਨਿਭਾਈ ਗਈ ਉਹ ਗੱਗੋਮਾਹਲ ਪਿੰਡ ਦੇ ਵਿੱਚ ਸੂਫੀਆਂ ਗਾਲਬ ਜਿਹੜੀ ਇੱਥੇ ਆ ਕੇ ਲਿਸਟ ਬਣਾਈ ਸੀ ਸਵੇਰੇ ਅਸੀਂ। ਔਰ ਕੱਲ੍ਹ ਜਿਹੜਾ ਸਾਡਾ ਪ੍ਰੋਗਰਾਮ ਆ ਉਹ ਜਸਤਰਵਾਲ ਆ ਜੀ, ਇੱਕ ਚਾੜਪੁਰ ਆ। ਇਹਨਾਂ ਦੋ ਤਿੰਨ ਪਿੰਡਾਂ ਦੇ ਵਿੱਚ ਕੱਲ੍ਹ ਅਸੀਂ ਜਾਵਾਂਗੇ ਔਰ ਉੱਥੋਂ ਜਿਹੜੀ ਜਿਹੜੀ ਵੀ ਜੋ ਜੋ ਕਿਸੇ ਚੀਜ਼ ਦੀ ਡਿਮਾਂਡ ਹੋਈ, ਜੋ ਅੱਜ ਇੱਥੋਂ ਡਿਮਾਂਡ ਆਈ ਸੀ ਉਹ ਆਟੇ ਦੀ ਸੀ, ਤਰਪਾਲਾਂ ਦੀ ਸੀ, ਚਾਰੇ ਦੀ ਸੀਗੀ, ਉਹ ਜਿਹੜਾ ਇੱਥੇ ਪੂਰਾ ਅੱਜ ਕੀਤਾ ਗਿਆ ਵਾ। ਔਰ ਉਹਦੇ ਵਿੱਚ ਅੱਜ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਨਾਲ ਸਵੇਰੇ ਸਾਰ ਚਰਨਜੀਤ ਸਿੰਘ ਦਸ਼ਮੇਸ਼ ਸੇਵਾ ਦਲ ਵਾਲੇ ਮੁੱਲਾਪੁਰ ਦਾਖਾਂ ਤੋਂ ਆਏ ਸੀਗੇ, ਉਹ ਇੱਥੇ ਟੀ-ਸ਼ਰਟਾਂ ਦੀ ਸੇਵਾ ਜਿਹੜੀ ਨਿਭਾ ਕੇ ਗਏ ਆ। ਜਿੱਥੇ ਜਿੱਥੇ ਵੀ ਹੁਣ ਕੱਪੜੇ ਚਾਹੀਦੇ ਨੇ ਉਹ ਦੇਣੇ ਅਸੀਂ ਸ਼ੁਰੂ ਕਰ ਦਿਆਂਗੇ। ਉਹਦੇ ਨਾਲ ਨਾਲ ਥੰਪਰ ਕੈਫੇ ਆ ਜੀ, ਇਹ ਬਾਈਕਰਸ ਨੇ ਜਿਹੜੇ ਮੋਟਰਸਾਈਕਲ ਮਤਲਬ ਸ਼ੌਂਕ ਰੱਖਦੇ ਨੇ ਆਪਣਾ ਜਥਾ ਲੈ ਕੇ ਜਾਣ ਦਾ, ਉਹ ਸਾਡੇ ਵਿੱਚ ਆਏ ਸੀਗੇ ਔਰ ਉਹਨਾਂ ਨੇ ਕਿਹਾ ਸੀਗਾ ਕਿ ਆਪਦੇ ਹੱਥੀਂ ਅਸੀਂ ਸੇਵਾ ਨਿਭਾਉਣੀ ਆ। ਤਰਪਾਲਾਂ ਦੀ ਜਿਹੜੀ ਸੇਵਾ ਉਹ ਸਾਡੇ ਨਾਲ ਉੱਥੇ ਉਹ ਨਿਭਾਉਂਦੇ ਰਹੇ। ਉਹਦੇ ਵਿੱਚ ਉਹਨਾਂ ਕੋਲ ਹੋਰ ਸਾਡੀਆਂ ਮਾਵਾਂ, ਬੱਚੀਆਂ, ਭੈਣਾਂ ਵਾਸਤੇ ਸੈਨੇਟਰੀ ਪੈਡ ਸੀਗੇ, ਤਰਪਾਲਾਂ ਸੀਗੀਆਂ, ਸੁੱਕਾ ਦੁੱਧ ਸੀਗਾ, ਉਹ ਸੇਵਾ ਉਹਨਾਂ ਨੇ ਸਾਡੇ ਨਾਲ ਉੱਥੇ ਜਾ ਕੇ ਨਿਭਾਈ ਆ। ਔਰ ਭਾਜੀ ਮਨਿੰਦਰ ਸਿੰਘ ਸੂਰੀ, ਇਹ ਬੰਬੇ ਤੋਂ ਆਏ ਨੇ ਸਪੈਸ਼ਲ, ਪੰਜਾਂ ਸੱਤਾਂ ਦਿਨਾਂ ਤੋਂ ਇੱਥੇ ਫਿਰਨ ਡਏ ਨੇ। ਔਰ ਇਹਨਾਂ ਪੁੱਛਿਆ, ਮੈਨੂੰ ਇੱਕ ਗੱਲ ਵਧੀਆ ਲੱਗੀ ਇਹਨਾਂ ਦੀ ਕਿ ਚਾਹੀਦਾ ਕੀ ਹੈ ਯਾਰ, ਮੈਂ ਹਵਾ ਦੇ ਵਿੱਚ ਨਹੀਂ ਕੁਝ ਲੈ ਕੇ ਆਇਆ। ਔਰ ਜਦੋਂ ਇਹਨਾਂ ਨੇ ਵੇਖਿਆ ਕਿ ਬਹੁਤ ਸਾਰੀ ਲੋੜ ਜਿਹੜੀ ਉਹ ਚਾਰੇ ਦੀ ਹੈ, ਡੰਗਰਾਂ ਦੇ ਅਚਾਰ ਦੀ ਹੈ ਜਾਂ ਉਹਦੀ ਫੀਡ ਦੀ ਹੈ, ਚੌਕਰ ਦੀ ਹੈ, ਔਰ ਅੱਜ ਇਹਨਾਂ ਨੇ ਕਿਹਾ ਕਿ ਮੈਂ ਜਿਹੜਾ ਇਹ ਡੇਢ ਸੌ ਬੋਰੀ ਹੈ ਜੀ ਚੌਕਰ ਦੀ, ਉਹ ਜਿਹੜੀ ਇੱਥੇ ਮੈਂ ਪੁੱਜਦੀ ਕਰ ਦੂੰਗਾ। ਔਰ ਮੇਰੀ ਲੋਕਾਂ ਨੂੰ ਇੱਕ ਅਪੀਲ ਹੈ ਕਿ ਸਾਨੂੰ ਰਾਸ਼ਨ ਨਾ ਪੁੱਛਿਆ ਜਾਵੇ, ਰਾਸ਼ਨ ਅਜੇ ਸਾਡੇ ਕੋਲ ਹੈਗਾ, ਜਦੋਂ ਮੁੱਕ ਜੂਗਾ ਅਸੀਂ ਦੱਸ ਦਿਆਂਗੇ। ਕੋਈ ਰਾਸ਼ਨ ਵਾਲੀ ਸੇਵਾ ਨਿਭਾਉਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕੀਤਾ ਜਾਵੇ। ਜਿੱਥੇ ਕਿਤੇ ਹੋਰ ਇਲਾਕਿਆਂ ਦੇ ਵਿੱਚ ਕੋਈ ਗਰੀਬ ਨੂੰ ਨਹੀਂ ਮਿਲਦਾ, ਉੱਥੇ ਤੁਸੀਂ ਸੇਵਾ ਨਿਭਾ ਲਓ। ਔਰ ਰਾਸ਼ਨ ਦਾ ਤੇ ਇਹ ਹਾਲ ਹੋਇਆ ਪਿਆ ਵੀ ਆ ਪਿੱਛੇ ਮੈਂ ਵਿਖਾਇਆ, ਲੋਕੀ ਟਰਾਲੀਆਂ ਦੀਆਂ ਟਰਾਲੀਆਂ ਜਿਹੜੇ ਪ੍ਰਸ਼ਾਦੇ ਨੇ ਉਹ ਇੱਥੇ ਪਾਣੀ ਦੇ ਵਿੱਚ ਸੁੱਟ ਜਾਂਦੇ ਨੇ, ਇਹਦੀ ਬੇਕਦਰੀ ਹੋ ਰਹੀ ਹੈ। ਮਤਲਬ ਇਹਨਾਂ ਚੀਜ਼ਾਂ ਤੋਂ ਹਟ ਕੇ ਜੇ ਕੋਈ ਸੇਵਾ ਨਿਭਾ ਸਕਦਾ ਤੇ ਨਿਭਾਈ ਜਾਵੇ। ਔਰ ਦੁੱਖ ਪਤਾ ਕਿਸ ਗੱਲ ਦਾ, ਅੱਜ ਫੇਰ ਮੈਂ ਅੱਗੇ ਕਹਿੰਦਾ ਸੀਗਾ ਵੀ ਅੱਠਾਂ ਨੌ ਦਿਨਾਂ ਤੋਂ ਬਹੁਤ ਦੁਨੀਆ ਨੇ ਉਤਸ਼ਾਹ ਵਿਖਾਇਆ। ਆ ਜਾਓ ਭਾਈ ਤੁਸੀਂ ਵੀ, ਬਹੁਤ ਦੁਨੀਆ ਨੇ ਉਤਸ਼ਾਹ ਵਿਖਾਇਆ, ਇੱਥੋਂ ਲਾਈਨ ਨਹੀਂ ਸੀ ਟੁੱਟਦੀ ਟਰਾਲੀਆਂ ਦੀ ਆ ਪਰਸੋਂ ਤੋਂ ਪਹਿਲਾਂ, ਤੇ ਅੱਜ ਮੇਰਾ ਖਿਆਲ ਹੈ ਵੀ ਦਸ ਮਿੰਟ ਖਲੋ ਜਾਓ ਤੇ ਇੱਕ ਟਰਾਲੀ ਨਹੀਂ ਲੰਘਦੀ, ਸੜਕਾਂ ਖਾਲੀ ਹੋ ਗਈਆਂ। ਮੈਂ ਲੋਕਾਂ ਨੂੰ ਕਿਹਾ ਸੀ ਇਹ ਦਰਦ ਜਿਹੜਾ ਨਾ ਜਦੋਂ ਪਾਣੀ ਥੱਲੇ ਹੋ ਜਾਊਗਾ ਉਦੋਂ ਵੀ ਆਪਦੇ ਮਨ 'ਚ ਜਗਾ ਕੇ ਰੱਖਿਓ। ਹੁਣੇ ਨਾ ਮੈਨੂੰ ਦੱਸਿਆ ਵੀ ਕਿਸੇ ਦਾ ਘਰ ਆ, ਬੇਟੇ ਉਹ ਬੰਦੇ ਦੀ ਡੈਥ ਹੋ ਚੁੱਕੀ, ਉਹਦੇ ਬੇਟੇ ਦੀ ਜੀ ਬੇਟੇ ਦੀ ਡੈਥ ਹੋ ਚੁੱਕੀ ਆ, ਤੇ ਦੋ ਆਪ ਦੋ ਜੀ ਨੇ ਤੇ ਨਾਲ ਨੌ ਆ ਜੀ ਉਹਨਾਂ ਦੀ ਨੌ ਆ, ਕੋਠਾ ਡਿੱਗ ਗਿਆ ਵਾ। ਕੱਲ ਅਸੀਂ ਉਹਨੂੰ ਵੇਖਣ ਜਾਵਾਂਗੇ, ਕਿਸੇ ਨਾ ਕਿਸੇ ਨੂੰ ਸੇਵਾ ਲਾਵਾਂਗੇ ਕਿ ਯਾਰ ਇਸ ਤਰ੍ਹਾਂ ਲੋੜਵੰਦਾਂ ਦੀ ਬਾਂਹ ਫੜੋ। ਲੋਕਾਂ ਨੂੰ ਹੋਰ ਇਸ ਚੀਜ਼ ਤੋਂ ਇਲਾਵਾ ਵੀ ਬਹੁਤ ਸਾਰੀਆਂ ਲੋੜਾਂ ਸੀਗੀਆਂ, ਔਰ ਦਸ ਦਿਨ ਦੇ ਬਾਅਦ ਵੀ ਤੁਹਾਡਾ ਜਿਹੜਾ ਮਨ ਦੇ ਵਿੱਚ ਉਹ ਪਿਆਰ ਉਹ ਜਾਗਿਆ ਰਹਿਣਾ ਚਾਹੀਦਾ ਵਾ। ਸਾਡੇ ਕੋਲੋਂ ਤੇ ਪ੍ਰਮਾਤਮਾ ਜਿੰਨੀ ਸੇਵਾ ਲੈ ਰਿਹਾ ਔਰ ਅਸੀਂ ਉਹ ਨਿਭਾਉਂਦੇ ਰਵਾਂਗੇ। ਸਾਡੇ ਕੋਲ ਅਚਾਰ ਹੈ, ਸਾਡੇ ਕੋਲ ਇਹ ਫੀਡ ਹੈ, ਸਾਡੇ ਕੋਲ ਚੌਕਰ ਹੈ ਜਿਹੜਾ ਮਤਲਬ ਦਿੱਤਾ ਹੋਇਆ। ਜਦੋਂ ਅੱਗੋਂ ਲੋੜ ਪਈ ਕੋਈ ਤੇ ਅਸੀਂ ਮੰਗਾਵਾਂਗੇ। ਫਿਲਹਾਲ ਉਹ ਅਸੀਂ ਜਿਹੜੀ ਸੇਵਾ ਉਹ ਆ ਪਿੰਡ ਪਿੰਡ ਜਾ ਕੇ ਇਸ ਕਰਕੇ ਨਿਭਾ ਰਹੇ ਹਾਂ ਵੀ ਲੋਕੀ ਆਉਂਦੇ ਸੀ, ਲਿਖਾ ਕੇ ਚਲੇ ਜਾਂਦੇ ਸੀਗੇ, ਦੋ ਦੋ ਚਾਰ ਚਾਰ ਵਾਰੀ ਲੈ ਵੀ ਜਾਂਦੇ ਸੀਗੇ। ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਪਿੰਡ 'ਚ ਕੋਈ ਭਲਾ ਬੰਦਾ ਮਿਲ ਜਾਵੇ, ਉਹ ਸਾਨੂੰ ਦੱਸ ਦੇਵੇ ਵੀ ਯਾਰ ਫਲਾਣਾ ਲੋੜਵੰਦ ਆ, ਇਹਨੂੰ ਤਰਪਾਲ ਦੀ ਲੋੜ ਆ, ਇਹਨੂੰ ਆਟੇ ਦੀ ਲੋੜ ਆ, ਇਹਨੂੰ ਚੌਕਰ ਦੀ ਲੋੜ ਆ, ਇਹਨੂੰ ਅਚਾਰ ਦੀ ਲੋੜ ਆ, ਜਾਂ ਇਹਨੂੰ ਹੋਰ ਕਿਸੇ ਤਰ੍ਹਾਂ ਦੀ ਵੀ ਲੋੜ ਆ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹ ਪੂਰੀ ਕੀਤੀ ਜਾਵੇ। ਪਰ ਜਿੱਥੇ ਵੀ ਕਿਤੇ ਲੋੜਵੰਦ ਨੂੰ ਵੰਡਣ ਵੀ ਜਾਈਦਾ, ਜਿਹਦੇ ਸਵੇਰੇ ਲਿਸਟਾਂ ਵੀ ਬਣਾ ਕੇ ਜਾਂਦੇ, ਉਸ ਤੋਂ ਬਾਅਦ ਉੱਥੇ ਵੀ ਗਾਹ ਹੀ ਪੈ ਜਾਂਦਾ ਵਾ ਵੀ ਜਿਹਦਾ ਮਤਲਬ ਬੇਫਜ਼ੂਲ ਸਵੇਰੇ ਜਦੋਂ ਨਹੀਂ ਆਉਂਦਾ ਤੇ ਉਸ ਤੋਂ ਬਾਅਦ ਉੱਥੇ ਰਸ਼ ਇਕੱਠਾ ਹੋ ਜਾਂਦਾ। ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਬੰਦਾ ਸਾਨੂੰ ਸਵੇਰੇ ਲਿਖਾ ਦੇਵੇ, ਸ਼ਾਮ ਤੱਕ ਉਹਨੂੰ ਜਿਹੜਾ ਉਹ ਪੁੱਜਦਾ ਕਰ ਦਿੱਤਾ ਜਾਂਦਾ ਵਾ। ਔਰ ਮੈਂ ਤੁਹਾਨੂੰ ਇੱਕ ਗੱਲ ਫੇਰ ਅੱਜ ਕਹਿਣਾ ਚਾਹੁੰਦਾ ਕਿ ਬਹੁਤ ਮਤਲਬ ਘੱਟ ਹੀ ਜਿਹੜੀਆਂ ਜਥੇਬੰਦੀਆਂ ਨੇ, ਦੋ ਚਾਰ ਪੰਜ ਜਿਹੜੀਆਂ ਇੱਥੇ ਰਹਿ ਗਈਆਂ ਹੁਣ, ਜਾਂ ਮਿੱਟੀ ਦੀ ਸੇਵਾ ਅਗਲੇ ਪਾਸੇ ਚੱਲ ਰਹੀ ਆ ਬੰਨ ਬੰਨਣ ਲਈ, ਪਰ ਜਿਹੜੇ ਬਲਕ 'ਚ ਸੇਵਾਦਾਰ ਸੀਗੇ ਉਹ ਜਦੋਂ ਦਾ ਪਾਣੀ ਲੱਥਿਆ ਵਾ ਉਹ ਵਾਪਸ ਮਤਲਬ ਚਲੇ ਗਏ ਆ। ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਹੁਣ ਲੋਕਾਂ ਦੀਆਂ ਲੋੜਾਂ ਕੋਈ ਪੂਰੀਆਂ ਨਹੀਂ ਹੋ ਗਈਆਂ, ਲੋਕ ਕੋਈ ਸੌਖੇ ਨਹੀਂ ਹੋ ਗਏ। ਅੱਜ ਵੀ ਲੋਕਾਂ ਦੀਆਂ ਲੋੜਾਂ ਉੱਥੇ ਹੀ ਖਲੋਤੀਆਂ ਨੇ, ਲੋਕਾਂ ਦੇ ਹਾਲਾਤ ਉੱਥੇ ਹੀ। ਸਗੋਂ ਹੁਣ ਉਹਨਾਂ ਆਪਣੇ ਘਰਾਂ ਦੇ ਵਿੱਚ ਜਾਣਾ ਔਰ ਵੇਖਣਾ ਕਿ ਘਰਾਂ ਦੀ ਹਾਲਤ ਕੀ ਹੋ ਗਈ ਆ, ਘਰ ਡਿੱਗ ਪਏ ਆ, ਘਰ ਦੀਆਂ ਛੱਤਾਂ ਚੋਂਦੀਆਂ ਨੇ, ਸਮਾਨ ਕੋਈ ਬਚਿਆ ਕਿ ਨਹੀਂ ਬਚਿਆ। ਅਸੀਂ ਜਿੱਥੇ ਜਿੱਥੇ ਵੀ ਹੋਇਆ ਇੱਕ ਇੱਕ ਕਰਕੇ ਕਿਸੇ ਨਾ ਕਿਸੇ ਗਰੀਬ ਦੇ ਘਰ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ ਔਰ ਕਿਸੇ ਨਾ ਕਿਸੇ ਨਾਲ ਮਿਲਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਉਸ ਉਹਨੂੰ ਬਣਾ ਦੇਵੇ ਜਾਂ ਕੁਛ ਕਰ ਦੇਵੇ। ਮੈਂ ਇੱਕ ਗੱਲ ਫੇਰ ਕਹਿਣਾ, ਮੈਂ ਬਾਰ-ਬਾਰ ਆਪਦੀ ਗੱਲ ਦੁਹਰਾਉਣਾ ਕਿ ਨਿੱਕਾ ਨਿੱਕਾ ਕੰਮ ਕਰਨ ਨਾਲੋਂ ਕਮ ਸੇ ਕਮ ਇੱਕ ਬੰਦੇ ਦਾ ਹੀ ਸਵਾਰ ਦੋ, ਉਹਦੀ ਜ਼ਿੰਦਗੀ ਤੇ ਲੀਹ ਦੇ ਉੱਤੇ ਆ ਜਾਵੇ ਨਾ। ਇਹ ਕੋਸ਼ਿਸ਼ ਅਸੀਂ ਅਖੀਰਲੇ ਦਿਨ ਤੱਕ, ਜਿੰਨਾ ਚਿਰ ਵੀ ਤੁਸੀਂ ਪਿੰਡ ਵਾਲੇ ਚਾਹੋਗੇ, ਜਿੰਨਾ ਚਿਰ ਵੀ ਤੁਸੀਂ ਇਲਾਕੇ ਵਾਲੇ ਚਾਹੋਗੇ, ਅਸੀਂ ਆਪਦੀ ਡਿਊਟੀ ਇਸ ਜ਼ਿਲ੍ਹੇ ਦੇ ਵਿੱਚ ਜਿਹੜਾ ਅੰਮ੍ਰਿਤਸਰ ਜ਼ਿਲ੍ਹਾ ਵਾ ਉਹਦੇ ਵਿੱਚ ਨਿਭਾਉਂਦੇ ਰਵਾਂਗੇ। ਧੰਨਵਾਦ। ਕੋਈ ਨਹੀਂ, ਨੰਬਰ ਦੇ ਜਾਓ, ਸਵੇਰੇ ਤੁਹਾਡੇ ਕੋਲ ਆਉਂਦੇ ਹਾਂ, ਕੱਲ੍ਹ ਹੀ ਦੇ ਦਿਆਂਗੇ। ਚਾਰ ਵੀ ਜਿੰਨੇ ਕਿ।
ਕੱਲ ਫਿਰ ਲੈ ਲੈਣ ਭਾਜੀ, ਕੱਲ ਫੀਡ ਵੀ ਕਰ ਦਾਂਗੇ।